ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਬਣਾਵਾਂਗੇ ਪੰਜਾਬੀ ਛੋਲੇ ਮਸਾਲਾ। ਇੱਕ ਪੈਨ ਦੇ ਵਿੱਚ ਇੱਕ ਕੜਛੀ ਦੇਸੀ ਘਿਓ ਜਾਂ ਤੁਸੀਂ ਕੁਕਿੰਗ ਆਇਲ ਵੀ ਲੈ ਸਕਦੇ ਹੋ, ਉਹਨੂੰ ਗਰਮ ਕਰ ਲਾਂਗੇ। ਇੱਕ ਟੇਬਲ ਸਪੂਨ ਪਾਵਾਂਗੇ ਜ਼ੀਰਾ, ਇੱਕ ਕੜੀ ਪੱਤਾ। ਥੋੜੀ ਦੇਰ ਭੁੰਨਣ ਤੋਂ ਬਾਅਦ ਆਪਾਂ ਗ੍ਰਾਈਂਡ ਕਰਨਾ ਹੈ ਇੱਕ ਅਨੀਅਨ, ਦੋ ਟੇਬਲ ਸਪੂਨ ਘੱਟੋ ਘੱਟ ਜਿੰਜਰ ਗਾਰਲਿਕ ਪੇਸਟ, ਇੱਕ ਹਰੀ ਮਿਰਚ। ਉਧਰ ਆਪਾਂ ਓਵਰਨਾਈਟ ਸੋਕ ਕਰਕੇ ਰੱਖੀ ਸੀ ਛੋਲੇ। ਛੋਲਿਆਂ ਨੂੰ ਆਪਾਂ ਸੀਟੀ ਮਰਵਾ ਲਾਂਗੇ ਕੁੱਕਰ ਦੇ ਵਿੱਚ, ਘੱਟੋ ਘੱਟ ਚਾਰ ਸੀਟੀਆਂ। ਇੱਧਰ ਆਪਾਂ ਗ੍ਰਾਈਂਡ ਕੀਤਾ ਹੋਇਆ ਅਨੀਅਨ ਤੇ ਜਿੰਜਰ ਗਾਰਲਿਕ ਪੇਸਟ ਤੇ ਹਰੀ ਮਿਰਚ ਨੂੰ ਕਰ ਲਾਂਗੇ ਤੜਕੇ ਦੇ ਵਿੱਚ ਐਡ। ਇਹਨੂੰ ਭੁੰਨਣਾ ਸ਼ੁਰੂ ਕਰ ਦਾਂਗੇ। ਥੋੜੀ ਦੇਰ ਭੁੰਨਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਰੰਗ ਇਹਦਾ ਚੇਂਜ ਹੋਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। ਇੱਕ ਟੇਬਲ ਸਪੂਨ ਪਾ ਲਾਂਗੇ ਹਲਦੀ ਦਾ, ਇੱਕ ਟੀ ਸਪੂਨ ਪਾਵਾਂਗੇ ਕਾਲੀ ਮਿਰਚ, ਇੱਕ ਟੇਬਲ ਸਪੂਨ ਲਾਲ ਮਿਰਚ, ਇੱਕ ਟੇਬਲ ਸਪੂਨ ਕੋਰੀਐਂਡਰ ਪਾਊਡਰ। ਹੁਣ ਮਸਾਲਿਆਂ ਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਐਡ ਹੋ ਜਾਣ। ਉਧਰ ਆਪਣੀਆਂ ਸੀਟੀਆਂ ਵੀ ਲੱਗ ਚੁੱਕੀਆਂ ਨੇ। ਹੁਣ ਆਪਾਂ ਇੱਕ ਹਰਾ ਪਿਆਜ਼ ਕੱਟ ਕੇ ਤੜਕੇ ਦੇ ਵਿੱਚ ਐਡ ਕਰਾਂਗੇ। ਨਾਲ ਹੀ ਆਪਾਂ ਐਡ ਕਰਾਂਗੇ ਧਨੀਏ ਦੀਆਂ ਜੋ ਡੰਡੀਆਂ ਹੁੰਦੀਆਂ ਨੇ, ਇਹ ਇੱਕ ਵੱਖਰਾ ਸਵਾਦ ਦਿੰਦੀਆਂ ਨੇ ਤੁਹਾਡੀ ਸਬਜ਼ੀ ਦੇ ਵਿੱਚ। ਤੇ ਹੁਣ ਆਪਾਂ ਇੱਕ ਟੋਮੈਟੋ ਨੂੰ ਗ੍ਰਾਈਂਡ ਕਰਕੇ ਐਡ ਕਰ ਦਾਂਗੇ ਤੜਕੇ ਦੇ ਵਿੱਚ। ਹੁਣ ਤੜਕੇ ਨੂੰ ਭੁੰਨਣ ਤੋਂ ਬਾਅਦ ਆਪਾਂ ਜਿਹੜਾ ਕੜੀ ਪੱਤਾ ਸੀ ਉਹ ਕੱਢ ਦਾਂਗੇ ਤੜਕੇ ਦੇ ਵਿੱਚੋਂ ਤੇ ਛੋਲੇ ਕਰ ਦਾਂਗੇ ਐਡ, ਜਿਨ੍ਹਾਂ ਨੂੰ ਆਪਾਂ ਸੀਟੀ ਆਲਰੇਡੀ ਲਗਵਾ ਚੁੱਕੇ ਹਾਂ। ਤੇ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਵਾਰ ਆਪਾਂ ਇਹਨੂੰ ਸਾਰੇ ਤੜਕੇ ਨੂੰ ਵਾਪਸ ਪਾ ਦਾਂਗੇ ਕੁੱਕਰ ਦੇ ਵਿੱਚ ਤੇ ਥੋੜੀ ਦੇਰ ਰਝਾਵਾਂਗੇ। ਤੜਕੇ ਨੂੰ ਐਡ ਕੀਤਾ ਛੋਲਿਆਂ ਦੇ ਵਿੱਚ ਤੇ ਮੀਡੀਅਮ ਹੀਟ ਉੱਤੇ ਥੋੜੀ ਦੇਰ ਰਝਾਉਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਛੋਲੇ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਨੇ। ਕਰੀ ਵੀ ਕੰਸਿਸਟੈਂਟ ਹੋ ਚੁੱਕੀ ਹੈ। ਥੋੜਾ ਜਿਹਾ ਕਟਿਆ ਹੋਇਆ ਧਨੀਆ ਐਡ ਕਰੋ ਤੇ ਹੁਣ ਇਹ ਖਾਣ ਵਾਸਤੇ ਤਿਆਰ ਹੈ ਚਪਾਤੀ ਜਾਂ ਨਾਨ ਜਾਂ ਰਾਈਸ ਦੇ ਨਾਲ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ do like, share ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। Thank you, bye.